ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਬਾਈ live news ਚੈਨਲ ਦੇ ਉੱਤੇ। ਆਪਾਂ ਇਸ ਸਮੇਂ ਖੜੇ ਹਾਂ ਪਟਿਆਲੇ ਦੀ ਧਰਤੀ ਤੇ। ਸਾਹਮਣੇ ਤੁਸੀਂ ਦੇਖ ਸਕਦੇ ਆ Guru Ravidass Maharaj ji ਦਾ ਬਹੁਤ ਸੋਹਣਾ ਗੁਰੂ ਘਰ ਹੈ, ਜਿਹਦਾ ਨਾਮ ਹੈ ਜੀ Shri Guru Ravidass Harmandir Sahib Patiala. ਆਓ ਹੁਣ ਆਪਾਂ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਨੇ ਆ। ਬੜੇ ਮਾਣ ਵਾਲੀ ਗੱਲ ਹੈ ਕਿ ਪਟਿਆਲੇ ਦੀ ਧਰਤੀ ਤੇ Guru Ravidass Maharaj ji ਦਾ ਬਹੁਤ ਹੀ ਪਿਆਰਾ, ਬਹੁਤ ਹੀ ਖੂਬਸੂਰਤ, ਬਹੁਤ ਹੀ ਸੋਹਣਾ ਗੁਰੂ ਘਰ ਹੈ। ਆਓ ਆਪਾਂ ਹੁਣ ਅੰਦਰੋਂ ਦਰਸ਼ਨ ਕਰਦੇ ਹਾਂ ਜੀ। ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਆ ਇਹ ਆਪਾਂ ਤਸਵੀਰਾਂ, ਤੁਸੀਂ ਇੱਧਰ ਦੇਖੋ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਵੱਲੋਂ ਸ਼ਾਂ ਸ਼ਾਂਤੀ ਦਾ ਜਿਹੜਾ ਸੁਨੇਹਾ ਸੀਗਾ ਸੱਚਾ ਸੌਦਾ, ਉਹਦੀਆਂ ਵੀ ਤਸਵੀਰਾਂ ਔਰ ਗੁਰੂ ਸਾਹਿਬ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਆ। ਆਓ ਹੁਣ ਆਪਾਂ ਗੁਰੂ ਘਰ ਦੇ ਤੁਹਾਨੂੰ ਫਰੰਟ ਦਿਖਾਉਂਦੇ ਆ। ਔਰ ਇਹ ਬੜੇ ਮਾਣ ਵਾਲੀ ਗੱਲ ਹੈ, ਇਹ ਦੁਆਬਾ ਨਹੀਂ ਹੈਗਾ ਜੀ, ਇਹ ਪਟਿਆਲਾ ਆ। ਔਰ ਜਦੋਂ ਅਸੀਂ ਇੱਥੇ ਪਹੁੰਚੇ ਆ, ਗੁਰੂ ਘਰ ਦੇ ਦਰਸ਼ਨ ਕੀਤੇ ਆ, ਤੁਸੀਂ ਦੇਖ ਸਕਦੇ ਆ ਇੰਨਾ ਸੋਹਣਾ ਗੁਰੂ ਘਰ ਆ। ਮੈਨੂੰ ਲੱਗਦਾ ਹੈ ਕਿ ਪੰਜਾਬ ਵਿੱਚ ਬਹੁਤ ਘੱਟ ਗੁਰੂ ਘਰ ਜਿਹੜੇ ਆ ਐਡੇ ਵੱਡੇ ਹੋ ਹੋਣੇ ਆ। ਵੈਸੇ ਗੁਰੂ ਘਰ ਤਾਂ ਸਾਰੇ ਹੀ ਸੋਹਣੇ ਹੁੰਦੇ ਆ, ਪਰ ਇਹ ਯਾਨੀ ਕਿ ਬਹੁਤ ਸੋਹਣਾ ਬਣਾਇਆ ਗਿਆ। ਤੁਸੀਂ ਇੱਧਰ ਦੇਖ ਸਕਦੇ ਆ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਨਿਸ਼ਾਨ ਸਾਹਿਬ ਹੈ, ਹਰ ਦਾ ਨਿਸ਼ਾਨ ਸਾਹਿਬ, ਔਰ ਬਾਣੀ ਵੀ ਜਿਹੜੀ ਹੈ ਨਾਲ ਲਿਖੀ ਹੋਈ ਹੈ। ਔਰ ਤੁਸੀਂ ਚੈੱਕ ਕਰ ਸਕਦੇ ਇੱਧਰ ਸਾਰੇ ਹਰ ਦੇ ਨਿਸ਼ਾਨ ਹੈ। ਆਓ ਹੁਣ ਆਪਾਂ ਅੰਦਰੋਂ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਸੰਗਤ ਜੀ, ਤੇ ਦੇਖ ਸਕਦੇ ਹੋ। ਆਓ ਆਪਾਂ ਅੰਦਰ ਚੱਲਦੇ ਹਾਂ ਜੀ। ਸੋ ਸੰਗਤ ਜੀ, ਹੁਣ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਜਿਹੜਾ ਪਟਿਆਲੇ ਦੇ ਵਿੱਚ ਸਥਿਤ ਹੈ, ਦੇਖੋ ਅੰਦਰ ਦਾ ਖੂਬਸੂਰਤ ਨਜ਼ਾਰਾ। ਗੁਰੂ ਸਾਹਿਬ ਜੀ ਦਾ ਇਹ ਬਹੁਤ ਹੀ ਪਿਆਰਾ ਗੁਰੂ ਘਰ ਹੈ। ਸਭ ਤੋਂ ਪਹਿਲਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜਿਹੜੀ ਪ੍ਰਤਿਮਾ ਦੇਖੋ, ਗੁਰੂ ਘਰ ਦੇਖੋ, ਸਤਿਗੁਰਾਂ ਦਾ ਸਰੂਪ ਔਰ ਗੁਰੂ ਸਾਹਿਬ ਦੀ ਬਾਣੀ ਦੇਖ ਸਕਦੇ ਹੋ ਜੀ। ਤੇ ਮਾੜਾ ਘੁਮਾ ਦਿਓ, ਦੇਖੋ ਕਿੰਨਾ ਸੋਹਣਾ ਜਿਹੜਾ ਗੁਰੂ ਘਰ ਜਿਹੜਾ ਬਣਾਇਆ ਗਿਆ। ਪਾਲਕੀ ਸਾਹਿਬ ਦੇਖੋ ਕਿੰਨੀ ਸੋਹਣੀ ਹੈ। ਸੋ ਬੜਾ ਇਹ ਮਾਣ ਵਾਲੀ ਗੱਲ ਹੈ ਕਿ ਪਟਿਆਲੇ ਦੀ ਧਰਤੀ ਤੇ Guru Ravidass Maharaj ji ਦਾ ਬਹੁਤ ਹੀ ਸੋਹਣਾ ਗੁਰੂ ਘਰ ਹੈ। ਔਰ ਅਸੀਂ ਸੰਗਤਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਦੋਂ ਵੀ ਤੁਸੀਂ ਪਟਿਆਲੇ ਦੀ ਧਰਤੀ ਤੇ ਆਓ ਤੇ Guru Ravidass Maharaj ji ਦੇ ਸੋਹਣੇ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਕੇ ਆਓ। ਆਓ ਇੱਧਰ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਹਾਂ। ਸੋ ਦੇਖ ਸਕਦੇ ਹਾਂ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਇੱਕ ਸੌ ਅੱਠ ਸੰਤ ਰਾਮਾਨੰਦ ਮਹਾਰਾਜ ਜੀ ਦੀ ਜਿਹੜੀ ਪ੍ਰਤਿਮਾ ਵੀ ਲੱਗੀ ਹੋਈ ਹੈ, ਤਸਵੀਰ ਲੱਗੀ ਹੋਈ ਹੈ। ਜੋਤ ਜਿਹੜੀ ਹੈ ਚੌਵੀ ਘੰਟੇ ਜਿਹੜੀ ਆ ਜਗਦੀ ਹੈ। Guru Ravidass ਮਹਾਰਾਜ ਜੀ ਦੇ ਨਾਮ ਦੀ ਕ੍ਰਾਂਤੀਕਾਰੀ ਜੋਤ ਹੈ, ਜਿੱਥੋਂ ਸਾਨੂੰ ਗਿਆਨ ਮਿਲਦਾ ਹੈ। ਤੇ ਇੱਧਰ ਤੁਸੀਂ ਦੇਖ ਸਕਦੇ ਕਿੰਨੀਆਂ ਸੋਹਣੇ ਆ ਸ਼ੀਸ਼ ਮਹਿਲ ਦੇ ਵਾਂਗੂ ਬਣਿਆ ਹੋਇਆ ਹੈ। ਔਰ ਇੱਕ ਜਿਹੜਾ ਤੁਹਾਨੂੰ ਹਾਲ ਦਿਖਾਉਂਦੇ ਆ, ਦੇਖੋ ਡਬਲ ਆ ਜੀ। ਜਦੋਂ ਸੰਗਤ ਪ੍ਰੋਗਰਾਮ ਹੁੰਦੀ ਤਾਂ ਸੰਗਤ ਬਹੁਤ ਵੱਡੀ ਗਿਣਤੀ 'ਚ ਆਉਂਦੀ, ਤਾਂ ਉੱਪਰ ਵੀ ਸੰਗਤ ਬੈਠ ਸਕਦੀ ਹੈ। ਔਰ ਗੁਰੂ ਸਾਹਿਬ ਦੀ ਬਾਣੀ ਵੀ ਦੇਖੋ ਲਿਖੀ ਹੋਈ ਹੈ। ਔਰ ਦੇਖੋ ਗਰਮੀਆਂ ਦੇ ਵਿੱਚ ਸੰਗਤ ਦੇ ਲਈ ਏਸੀ ਵੀ ਲੱਗਾ ਹੋਇਆ, ਇੱਕ ਏਸੀ, ਦੋ, ਤਿੰਨ, ਚਾਰ, ਟੋਟਲ ਛੇ ਏਸੀ ਲੱਗੇ ਹੋਏ ਆ। ਗਰਮੀਆਂ ਦੇ ਵਿੱਚ ਵੀ ਜਿਹੜਾ ਆ ਮਤਲਬ ਪੂਰੀ ਫੈਸਿਲਿਟੀ ਜਿਹੜੀ ਗੁਰੂ ਘਰ ਦੇ ਵਿੱਚ ਆ ਜੀ।
ਇੱਕ ਵਾਰੀ ਫੇਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸੰਗਤ ਨੂੰ ਇਹ ਬੇਨਤੀ ਕਰਦੇ ਹਾਂ ਕਿ ਸੰਗਤ ਜੀ ਦੇਖੋ Guru Ravidass Maharaj ji ਦਾ ਕਿੰਨਾ ਸੋਹਣਾ ਗੁਰੂ ਘਰ ਹੈ। ਮੈਂ ਬੇਨਤੀ ਕਰਾਂਗਾ ਕਿ ਗੁਰੂ ਸਾਹਿਬ ਦੀ ਜਿਹੜੀ ਤਸਵੀਰ ਲੱਗੀ ਹੋਈ ਹੈ ਉਹਦੇ ਉੱਤੇ ਵੀ ਥੋੜ੍ਹਾ ਜਿਹਾ ਫੋਕਸ ਕਰੋ। ਦੇਖੋ ਕਿੰਨਾ ਸੋਹਣਾ ਸਤਿਗੁਰਾਂ ਦਾ ਸਰੂਪ ਹੈ ਔਰ ਮਾਣ ਨਾਲ ਸਾਨੂੰ ਜਾਣੀ ਕਿ ਇਹ ਮਹਿਸੂਸ ਹੁੰਦਾ ਆ ਕਿ ਅਸੀਂ ਆਪਣੇ ਗੁਰੂ ਸਾਹਿਬ ਦੇ ਗੁਰੂ ਘਰ ਦੇ ਵਿੱਚ ਖੜ੍ਹੇ ਹਾਂ। ਔਰ ਇਹ ਬੜੇ ਮਾਣ ਵਾਲੀ ਗੱਲ ਹੈ ਕਿ ਪਟਿਆਲੇ ਦੀ ਧਰਤੀ 'ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਬਹੁਤ ਹੀ ਸੋਹਣਾ ਗੁਰੂ ਘਰ ਬਣਿਆ ਸੰਗਤ ਜੀ, ਜਿਹਦਾ ਨਾਮ ਹੈ Shri Guru Ravidass Harmandir Sahib Patiala. ਔਰ ਇੱਕ ਵਾਰੀ ਫੇਰ ਅਸੀਂ ਇਸ ਗੁਰੂ ਘਰ ਦੀ ਪੂਰੀ ਪ੍ਰਬੰਧਕ ਕਮੇਟੀ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ Guru Ravidass Maharaj ji ਦਾ ਪਟਿਆਲੇ ਦੀ ਧਰਤੀ 'ਤੇ ਬਹੁਤ ਹੀ ਪਿਆਰਾ ਖੂਬਸੂਰਤ ਗੁਰੂ ਘਰ ਬਣਾਇਆ। ਜੈ ਗੁਰਦੇਵ, ਧੰਨ ਗੁਰਦੇਵ ਜੀ। ਸੰਗਤ ਜੀ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਸੰਗਤਾਂ ਸਤਿਗੁਰਾਂ ਦੇ ਗੁਰੂ ਘਰ ਦੇ ਦਰਸ਼ਨ ਕਰ ਸਕਣ। ਜੈ ਗੁਰਦੇਵ ਜੀ। ਸੋ ਸੰਗਤ ਜੀ ਦੇਖੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਨੂੰ ਬਹੁਤ ਹੀ ਸੋਹਣਾ, ਬਹੁਤ ਹੀ ਮਿਹਨਤ ਨਾਲ ਬਣਾਇਆ ਗਿਆ। ਕਿੰਨਾ ਸੋਹਣਾ ਮਾਰਬਲ ਲੱਗਾ ਹੋਇਆ ਆ ਔਰ ਬੜਾ ਮਾਣ ਮਹਿਸੂਸ ਹੁੰਦਾ ਆ ਜਦੋਂ ਆਪਾਂ ਆਪਣੇ ਗੁਰੂ ਸਾਹਿਬ ਦੇ ਦਰਬਾਰ 'ਤੇ ਜਾਂਦੇ। ਇੱਧਰ ਨੂੰ ਵੀ ਜ਼ਰੂਰ ਦਿਖਾਓ। ਦੇਖੋ ਇੱਕ ਰੂਮ ਬਣਿਆ ਜਿੱਥੇ ਗੁਰੂ ਸਾਹਿਬ ਦੀ ਪਾਲਕੀ ਵੀ ਹੈ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸਰੂਪ ਹੈ। ਜਦੋਂ ਸੰਗਤਾਂ ਆਉਂਦੀਆਂ ਇੱਥੇ ਉਹਨਾਂ ਦੇ ਲਈ ਜਿਹਨੇ ਸਰੂਪ ਚਾਹੀਦੇ ਸਰੂਪ ਵੀ ਲੈ ਸਕਦੇ ਆ। ਤੇ ਆਓ ਆਪਾਂ ਇੱਧਰ ਵੀ ਸਾਨੂੰ ਪਤਾ ਲੱਗਾ ਕਿ ਜਿਹੜੇ ਮਹਾਨ ਮਹਾਂਪੁਰਸ਼, ਜਿਹੜੇ ਇੱਥੇ ਦੇ ਸੰਤ ਮਹਾਂਪੁਰਸ਼ ਸੀਗੇ, ਜਿਨ੍ਹਾਂ ਦੇ ਵੱਲੋਂ ਪਹਿਲਾਂ ਇੱਥੇ ਗੁਰੂ ਘਰ ਜਿਹੜਾ ਬਣਾਇਆ ਗਿਆ ਸੀ, ਉਹਨਾਂ ਦੀ ਪ੍ਰਤਿਮਾ ਲੱਗੀ ਹੋਈ ਹੈ। ਤੇ ਬੜਾ ਆਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਕੋਸ਼ਿਸ਼ ਕਰਦੇ ਹਾਂ ਕਿ ਜਿਹੜੀ ਪ੍ਰਤਿਮਾ ਦੇ ਦਰਸ਼ਨ ਕਰਵਾਏ ਜਾਣ। ਹਾਂਜੀ, ਆਹ ਤੁਸੀਂ ਦੇਖ ਸਕਦੇ ਸਾਹਮਣੇ ਬੋਰਡ 'ਤੇ ਲਿਖਿਆ ਹੋਇਆ ਸ਼੍ਰੀ ਗੁਰੂ ਰਵਿਦਾਸ ਹਰਮੰਦਰ ਸਾਹਿਬ ਜੀ ਦੇ ਸੰਸਥਾਪਕ ਮਹੰਤ ਗੁਰਦਾਸ ਜੀ, ਜਿਨ੍ਹਾਂ ਨੇ ਪੰਜ ਜਨਵਰੀ ਉੱਨੀ ਸੌ ਸੱਤਰ ਨੂੰ ਸ਼ਾਮ ਅੱਠ ਵਜੇ ਅਕਾਲ ਚਲਾਣਾ ਕਰ ਗਏ ਸੀਗੇ ਜੀ। ਮਹੰਤ ਗੁਰਦਾਸ ਜੀ ਜਿਹੜੇ ਪੰਜ ਜਨਵਰੀ ਉੱਨੀ ਸੌ ਸੱਤਰ ਨੂੰ ਸ਼ਾਮ ਅੱਠ ਵਜੇ ਅਕਾਲ ਚਲਾਣਾ ਕਰ ਗਏ ਸਨ। ਸੰਸਕਾਰ ਉਪਰੰਤ ਕੁਝ ਅਸਥੀਆਂ ਸਮਾਧੀ ਸਹਿ ਜਿਹੜੀ ਸਮਾਧੀ ਬਣਾਈ ਗਈ ਹੈ, ਇਹ ਮਹਾਂਪੁਰਸ਼ਾਂ ਦੀ ਸਮਾਧੀ ਆ ਜੀ। ਆਓ ਆਪਾਂ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਤੇ ਜੈ ਗੁਰਦੇਵ। ਸੋ ਸੰਗਤ ਜੀ ਤੁਸੀਂ ਉਹਨਾਂ ਮਹਾਨ ਮਹਾਂਪੁਰਸ਼ਾਂ ਦੇ ਦਰਸ਼ਨ ਕਰੋ ਜਿਨ੍ਹਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਇੰਨਾ ਸੋਹਣਾ ਗੁਰੂ ਘਰ ਜਿਹੜੇ ਸੰਸਥਾਪਕ ਹਨ ਇਹ ਮਹਾਨ ਮਹਾਂਪੁਰਸ਼। ਸੋ ਦੇਖ ਸਕਦੇ ਹੋ ਸਮਾਧੀ ਮਹੰਤ ਗੁਰਦਾਸ ਜੀ। ਸੋ ਦਰਸ਼ਨ ਕਰੋ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਜੈ ਗੁਰਦੇਵ ਜੀ, ਧੰਨ ਗੁਰਦੇਵ। ਸੰਗਤ ਜੀ ਤੁਸੀਂ ਦੇਖੀ ਸਮਾਧੀ ਮਹੰਤ ਗੁਰਦਾਸ ਜੀ ਮਹਾਰਾਜ ਜੀ ਦੀ, ਤੇ ਇੱਧਰ ਉਹਨਾਂ ਦੇ ਸੁਪੁੱਤਰ ਦੀ ਮਹੰਤ ਇੱਧਰ ਯਾਨੀ ਕਿ ਮਹਾਂਪੁਰਸ਼ਾਂ ਦੇ ਪੁੱਤਰ ਦੀ ਜਿਹੜੀ ਆ ਸਮਾਧੀ ਆ ਮਹੰਤ ਭਾਨਦਾਸ ਜੀ ਦੀ, ਤੁਸੀਂ ਦੇਖ ਸਕਦੇ ਆ ਜੀ। ਤੇ ਬਹੁਤ ਵੱਡੀ ਦੇਣ ਹੈ ਇਹਨਾਂ ਦੀ, ਜਿਹੜਾ ਤੁਸੀਂ ਇੰਨਾ ਸੋਹਣਾ ਗੁਰੂ ਘਰ ਦੇਖਦੇ ਪਏ ਆ। ਇਸ ਗੁਰੂ ਘਰ ਦੇ ਸੰਸਥਾਪਕ ਜਿਹੜੇ ਸਨ ਮਹੰਤ ਗੁਰਦਾਸ ਜੀ ਸੀਗੇ। ਸੋ ਬਹੁਤ ਵੱਡੀ ਇਹਨਾਂ ਦੀ ਸਮਾਜ ਨੂੰ ਦੇਣ ਹੈ ਕਿ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦਾ ਬਹੁਤ ਪਿਆਰਾ ਗੁਰੂ ਘਰ ਜਿਹੜਾ ਇੱਥੇ ਬਣਿਆ ਹੋਇਆ। ਤੇ ਪੂਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ। ਭਾਈ ਉੱਪਰ ਮਾਰ ਦੇ ਮਾੜਾ ਜਿਹਾ ਉੱਧਰ ਦੀ ਫਰੰਟ ਤੋਂ ਜੀ। ਸੋ ਦੇਖ ਸਕਦੇ ਸਮਾਧੀ ਸਥਲ ਮਹੰਤ ਗੁਰਦਾਸ ਜੀ। ਠੀਕ ਹੈ ਜੀ।